ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਔਰਤਾਂ ਵਿੱਚ ਵੱਧ ਰਹੀਆਂ ਹਨ ਬੱਚੇਦਾਨੀ ਦੀਆਂ ਬਿਮਾਰੀਆਂ, ਬਚਾਅ ਕਰਨ ਲਈ ਅਪਣਾਓ ਇਹ ਪੰਜ ਆਦਤਾਂ। ਕੁਦਰਤ ਨੇ ਔਰਤ ਨੂੰ ਮਾਂ ਬਣਨ ਦੀ ਸ਼ਕਤੀ ਦਿੱਤੀ ਹੈ, ਇਸ ਲਈ ਉਸ ਦੇ ਸਰੀਰ ਵਿੱਚ ਬੱਚੇਦਾਨੀ ਨੂੰ ਥਾਂ ਦਿੱਤੀ ਹੈ। ਪਰ ਅੱਜ ਕੱਲ੍ਹ ਦੀ ਬਦਲ ਰਹੀ ਜੀਵਨ ਸ਼ੈਲੀ ਦੇ ਚਲਦਿਆਂ ਮਹਿਲਾਵਾਂ ਨੂੰ ਬੱਚੇਦਾਨੀ ਦੀਆਂ ਬਹੁਤ ਸਾਰੀਆਂ ਦਿੱਕਤਾਂ ਹੋ ਰਹੀਆਂ ਹਨ, ਜਿਵੇਂ ਕਿ PCOD, uterus ਦੀ ਗੰਢ, ਪੀਰੀਅਡਸ ਅਸਹਿਣ ਦਰਦ। ਅਜਿਹੀਆਂ ਸਮੱਸਿਆਵਾਂ ਤੋਂ ਬਚਾਅ ਕਰਨ ਲਈ ਕੁਝ ਆਦਤਾਂ ਹਰ ਔਰਤ ਨੂੰ ਅਪਣਾ ਲੈਣੀਆਂ ਚਾਹੀਦੀਆਂ ਹਨ। ਇਹਨਾਂ ਆਦਤਾਂ ਸਦਕੇ ਔਰਤ ਦੀ ਬੱਚੇਦਾਨੀ ਸਿਹਤਮੰਦ ਰਹੇਗੀ ਅਤੇ ਮਾਂ ਬਣਨ ਵਿੱਚ ਕੋਈ ਵੀ ਸਮੱਸਿਆ ਨਹੀਂ ਆਵੇਗੀ। ਆਓ ਤੁਹਾਨੂੰ ਦੱਸਾਂਗੇ ਕੁਝ ਇਹ ਪੰਜ ਆਦਤਾਂ ਕਿਹੜੀਆਂ ਹਨ। ਭੋਜਨ ਦੀ ਚੋਣ ਤੁਹਾਡੀਆਂ ਬਹੁਤ ਸਾਰੀਆਂ ਸਰੀਰਕ ਸਮੱਸਿਆਵਾਂ ਦੀ ਜੜ੍ਹ ਹੈ। ਅੱਜ ਕੱਲ੍ਹ ਬਾਜ਼ਾਰੂ ਖਾਣਾ, ਜੰਕ ਫੂਡ, ਫਾਸਟ ਫੂਡ ਆਦਿ ਦਾ ਰੁਝਾਨ ਵੱਧ ਗਿਆ ਹੈ। ਅਜਿਹਾ ਭੋਜਨ ਖਾਣ ਨਾਲ ਵਜ਼ਨ ਵੱਧਦਾ ਹੈ ਅਤੇ PCOD ਦਾ ਖਤਰਾ ਬਣਦਾ ਹੈ। ਇਸ ਨਾਲ ਬੱਚੇਦਾਨੀ ਪ੍ਰਭਾਵਿਤ ਹੁੰਦੀ ਹੈ। ਸੋ ਅੱਜ ਤੋਂ ਹੀ ਘਰ ਦਾ ਖਾਣਾ ਖਾਣ ਦੀ ਆਦਤ ਅਪਣਾ ਲਓ ਅਤੇ ਬਾਹਰ ਦੇ ਭੋਜਨ ਤੋਂ ਤੋਬਾ ਕਰ ਦਿਓ। ਮਾਨਸਿਕ ਤਣਾਅ ਸਾਡੇ ਸਿਹਤ 'ਤੇ ਬੁਰਾ ਅਸਰ ਪਾਉਂਦਾ ਹੈ। ਮਹਿਲਾਵਾਂ ਮਾਨਸਿਕ ਤਣਾਅ ਦੀਆਂ ਵਧੇਰੇ ਸ਼ਿਕਾਰ ਹਨ, ਇਸ ਲਈ ਉਹਨਾਂ ਨੂੰ ਮਾਨਸਿਕ ਤਣਾਅ ਤੋਂ ਮੁਕਤ ਹੋਣ ਦੇ ਤਰੀਕੇ ਅਪਣਾਉਣੇ ਚਾਹੀਦੇ ਹਨ। ਯੋਗਾ ਅਤੇ ਮੈਡੀਟੇਸ਼ਨ ਇਸ ਦਾ ਇੱਕ ਵੱਡਾ ਹੱਲ ਹੋ ਸਕਦਾ ਹੈ। ਗਾਇਨੀਕੋਲੋਜਿਸਟ ਔਰਤਾਂ ਦੀਆਂ ਬਿਮਾਰੀਆਂ ਨੂੰ ਡੀਲ ਕਰਨ ਵਾਲਾ ਡਾਕਟਰ ਹੁੰਦਾ। ਹਰ ਮਹਿਲਾ ਨੂੰ ਸਾਲ ਵਿੱਚ ਇੱਕ ਵਾਰ ਗਾਇਨੀਕੋਲੋਜਿਸਟ ਤੋਂ ਚੈੱਕਅਪ ਜ਼ਰੂਰ ਕਰਵਾ ਲੈਣਾ ਚਾਹੀਦਾ ਹੈ। ਇਸ ਦੇ ਨਾਲ ਕਿਸੇ ਸਮੱਸਿਆ ਦੇ ਪੈਦਾ ਹੋਣ ਦਾ ਅੰਦੇਸ਼ਾ ਦੂਰ ਹੁੰਦਾ ਹੈ। ਆਪਣੀ ਡਾਈਟ ਵਿੱਚ ਪ੍ਰੋਟੀਨ ਨੂੰ ਨਿਯਮਤ ਮਾਤਰਾ ਵਿੱਚ ਸ਼ਾਮਿਲ ਕਰੋ। ਪਰਿਵਾਰ ਦੀ ਦੇਖਭਾਲ ਕਰਦਿਆਂ ਖੁਦ ਦੀ ਸਿਹਤ ਤੇ ਅਣਗੌਲੀ ਨਾ ਕਰੋ। ਜੇਕਰ ਮਾਸਾਹਾਰੀ ਭੋਜਨ ਖਾ ਲਓ, ਵਧੇਰੇ ਚੰਗੀ ਗੱਲ ਹੈ, ਨਹੀਂ ਪ੍ਰੋਟੀਨ ਦੇ ਸ਼ਾਕਾਹਾਰੀ ਸਰੋਤਾਂ ਨੂੰ ਭੋਜਨ ਦਾ ਜ਼ਰੂਰੀ ਹਿੱਸਾ ਬਣਾਓ। ਪਰ ਸਭ ਤੋਂ ਜ਼ਰੂਰੀ ਹੈ ਕਿ ਸਰੀਰਕ ਗਤੀਵਿਧੀ। ਬਦਲਦੀ ਜੀਵਨ ਸ਼ੈਲੀ ਵਿੱਚ ਬਹੁਤ ਸਾਰੇ ਲੋਕ ਸਰੀਰਕ ਅਤੇ ਅਨਐਕਟਿਵ ਜੀਵਨ ਜਿਉ ਰਹੇ ਹਨ। ਇਸ ਲਈ ਹਰ ਔਰਤ ਲਈ ਮਾਰਨਿੰਗ ਵਾਕ ਜ਼ਰੂਰੀ ਹੈ। ਤੁਸੀਂ ਕੋਈ ਵੀ ਐਕਸਰਸਾਈਜ਼ ਸ਼ਾਮਿਲ ਕਰ ਸਕਦੇ ਹੋ। ਇੱਦਾਂ ਹੀ ਹੈਲਥ ਨਾਲ ਜੁੜੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਔਰਤਾਂ ਵਿੱਚ ਵੱਧ ਰਹੀਆਂ ਹਨ ਬੱਚੇਦਾਨੀ ਦੀਆਂ ਬਿਮਾਰੀਆਂ, ਬਚਾਅ ਕਰਨ ਲਈ ਅਪਣਾਓ ਇਹ ਪੰਜ ਆਦਤਾਂ। ਕੁਦਰਤ ਨੇ ਔਰਤ ਨੂੰ ਮਾਂ ਬਣਨ ਦੀ ਸ਼ਕਤੀ ਦਿੱਤੀ ਹੈ, ਇਸ ਲਈ ਉਸ ਦੇ ਸਰੀਰ ਵਿੱਚ ਬੱਚੇਦਾਨੀ ਨੂੰ ਥਾਂ ਦਿੱਤੀ ਹੈ। ਪਰ ਅੱਜ ਕੱਲ੍ਹ ਦੀ ਬਦਲ ਰਹੀ ਜੀਵਨ ਸ਼ੈਲੀ ਦੇ ਚਲਦਿਆਂ ਮਹਿਲਾਵਾਂ ਨੂੰ ਬੱਚੇਦਾਨੀ ਦੀਆਂ ਬਹੁਤ ਸਾਰੀਆਂ ਦਿੱਕਤਾਂ ਹੋ ਰਹੀਆਂ ਹਨ, ਜਿਵੇਂ ਕਿ PCOD, uterus ਦੀ ਗੰਢ, ਪੀਰੀਅਡਸ ਅਸਹਿਣ ਦਰਦ। ਅਜਿਹੀਆਂ ਸਮੱਸਿਆਵਾਂ ਤੋਂ ਬਚਾਅ ਕਰਨ ਲਈ ਕੁਝ ਆਦਤਾਂ ਹਰ ਔਰਤ ਨੂੰ ਅਪਣਾ ਲੈਣੀਆਂ ਚਾਹੀਦੀਆਂ ਹਨ। ਇਹਨਾਂ ਆਦਤਾਂ ਸਦਕੇ ਔਰਤ ਦੀ ਬੱਚੇਦਾਨੀ ਸਿਹਤਮੰਦ ਰਹੇਗੀ ਅਤੇ ਮਾਂ ਬਣਨ ਵਿੱਚ ਕੋਈ ਵੀ ਸਮੱਸਿਆ ਨਹੀਂ ਆਵੇਗੀ। ਆਓ ਤੁਹਾਨੂੰ ਦੱਸਾਂਗੇ ਕੁਝ ਇਹ ਪੰਜ ਆਦਤਾਂ ਕਿਹੜੀਆਂ ਹਨ। ਭੋਜਨ ਦੀ ਚੋਣ ਤੁਹਾਡੀਆਂ ਬਹੁਤ ਸਾਰੀਆਂ ਸਰੀਰਕ ਸਮੱਸਿਆਵਾਂ ਦੀ ਜੜ੍ਹ ਹੈ। ਅੱਜ ਕੱਲ੍ਹ ਬਾਜ਼ਾਰੂ ਖਾਣਾ, ਜੰਕ ਫੂਡ, ਫਾਸਟ ਫੂਡ ਆਦਿ ਦਾ ਰੁਝਾਨ ਵੱਧ ਗਿਆ ਹੈ। ਅਜਿਹਾ ਭੋਜਨ ਖਾਣ ਨਾਲ ਵਜ਼ਨ ਵੱਧਦਾ ਹੈ ਅਤੇ PCOD ਦਾ ਖਤਰਾ ਬਣਦਾ ਹੈ। ਇਸ ਨਾਲ ਬੱਚੇਦਾਨੀ ਪ੍ਰਭਾਵਿਤ ਹੁੰਦੀ ਹੈ। ਸੋ ਅੱਜ ਤੋਂ ਹੀ ਘਰ ਦਾ ਖਾਣਾ ਖਾਣ ਦੀ ਆਦਤ ਅਪਣਾ ਲਓ ਅਤੇ ਬਾਹਰ ਦੇ ਭੋਜਨ ਤੋਂ ਤੋਬਾ ਕਰ ਦਿਓ। ਮਾਨਸਿਕ ਤਣਾਅ ਸਾਡੇ ਸਿਹਤ 'ਤੇ ਬੁਰਾ ਅਸਰ ਪਾਉਂਦਾ ਹੈ। ਮਹਿਲਾਵਾਂ ਮਾਨਸਿਕ ਤਣਾਅ ਦੀਆਂ ਵਧੇਰੇ ਸ਼ਿਕਾਰ ਹਨ, ਇਸ ਲਈ ਉਹਨਾਂ ਨੂੰ ਮਾਨਸਿਕ ਤਣਾਅ ਤੋਂ ਮੁਕਤ ਹੋਣ ਦੇ ਤਰੀਕੇ ਅਪਣਾਉਣੇ ਚਾਹੀਦੇ ਹਨ।
ਯੋਗਾ ਅਤੇ ਮੈਡੀਟੇਸ਼ਨ ਇਸ ਦਾ ਇੱਕ ਵੱਡਾ ਹੱਲ ਹੋ ਸਕਦਾ ਹੈ। ਗਾਇਨੀਕੋਲੋਜਿਸਟ ਔਰਤਾਂ ਦੀਆਂ ਬਿਮਾਰੀਆਂ ਨੂੰ ਡੀਲ ਕਰਨ ਵਾਲਾ ਡਾਕਟਰ ਹੁੰਦਾ। ਹਰ ਮਹਿਲਾ ਨੂੰ ਸਾਲ ਵਿੱਚ ਇੱਕ ਵਾਰ ਗਾਇਨੀਕੋਲੋਜਿਸਟ ਤੋਂ ਚੈੱਕਅਪ ਜ਼ਰੂਰ ਕਰਵਾ ਲੈਣਾ ਚਾਹੀਦਾ ਹੈ। ਇਸ ਦੇ ਨਾਲ ਕਿਸੇ ਸਮੱਸਿਆ ਦੇ ਪੈਦਾ ਹੋਣ ਦਾ ਅੰਦੇਸ਼ਾ ਦੂਰ ਹੁੰਦਾ ਹੈ। ਆਪਣੀ ਡਾਈਟ ਵਿੱਚ ਪ੍ਰੋਟੀਨ ਨੂੰ ਨਿਯਮਤ ਮਾਤਰਾ ਵਿੱਚ ਸ਼ਾਮਿਲ ਕਰੋ। ਪਰਿਵਾਰ ਦੀ ਦੇਖਭਾਲ ਕਰਦਿਆਂ ਖੁਦ ਦੀ ਸਿਹਤ ਤੇ ਅਣਗੌਲੀ ਨਾ ਕਰੋ। ਜੇਕਰ ਮਾਸਾਹਾਰੀ ਭੋਜਨ ਖਾ ਲਓ, ਵਧੇਰੇ ਚੰਗੀ ਗੱਲ ਹੈ, ਨਹੀਂ ਪ੍ਰੋਟੀਨ ਦੇ ਸ਼ਾਕਾਹਾਰੀ ਸਰੋਤਾਂ ਨੂੰ ਭੋਜਨ ਦਾ ਜ਼ਰੂਰੀ ਹਿੱਸਾ ਬਣਾਓ। ਪਰ ਸਭ ਤੋਂ ਜ਼ਰੂਰੀ ਹੈ ਕਿ ਸਰੀਰਕ ਗਤੀਵਿਧੀ। ਬਦਲਦੀ ਜੀਵਨ ਸ਼ੈਲੀ ਵਿੱਚ ਬਹੁਤ ਸਾਰੇ ਲੋਕ ਸਰੀਰਕ ਅਤੇ ਅਨਐਕਟਿਵ ਜੀਵਨ ਜਿਉ ਰਹੇ ਹਨ। ਇਸ ਲਈ ਹਰ ਔਰਤ ਲਈ ਮਾਰਨਿੰਗ ਵਾਕ ਜ਼ਰੂਰੀ ਹੈ। ਤੁਸੀਂ ਕੋਈ ਵੀ ਐਕਸਰਸਾਈਜ਼ ਸ਼ਾਮਿਲ ਕਰ ਸਕਦੇ ਹੋ। ਐਦਾਂ ਹੀ ਹੈਲਥ ਨਾਲ ਜੁੜੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਔਰਤਾਂ ਵਿੱਚ ਵੱਧ ਰਹੀਆਂ ਹਨ ਬੱਚੇਦਾਨੀ ਦੀਆਂ ਬਿਮਾਰੀਆਂ, ਬਚਾਅ ਕਰਨ ਲਈ ਅਪਣਾਓ ਇਹ ਪੰਜ ਆਦਤਾਂ। ਕੁਦਰਤ ਨੇ ਔਰਤ ਨੂੰ ਮਾਂ ਬਣਨ ਦੀ ਸ਼ਕਤੀ ਦਿੱਤੀ ਹੈ, ਇਸ ਲਈ ਉਸ ਦੇ ਸਰੀਰ ਵਿੱਚ ਬੱਚੇਦਾਨੀ ਨੂੰ ਥਾਂ ਦਿੱਤੀ ਹੈ। ਪਰ ਅੱਜ ਕੱਲ੍ਹ ਦੀ ਬਦਲ ਰਹੀ ਜੀਵਨ ਸ਼ੈਲੀ ਦੇ ਚਲਦਿਆਂ ਮਹਿਲਾਵਾਂ ਨੂੰ ਬੱਚੇਦਾਨੀ ਦੀਆਂ ਬਹੁਤ ਸਾਰੀਆਂ ਦਿੱਕਤਾਂ ਹੋ ਰਹੀਆਂ ਹਨ, ਜਿਵੇਂ ਕਿ PCOD, uterus ਦੀ ਗੰਢ, ਪੀਰੀਅਡਸ ਅਸਹਿਣ ਦਰਦ। ਅਜਿਹੀਆਂ ਸਮੱਸਿਆਵਾਂ ਤੋਂ ਬਚਾਅ ਕਰਨ ਲਈ ਕੁਝ ਆਦਤਾਂ ਹਰ ਔਰਤ ਨੂੰ ਅਪਣਾ ਲੈਣੀਆਂ ਚਾਹੀਦੀਆਂ ਹਨ। ਇਹਨਾਂ ਆਦਤਾਂ ਸਦਕੇ ਔਰਤ ਦੀ ਬੱਚੇਦਾਨੀ ਸਿਹਤਮੰਦ ਰਹੇਗੀ ਅਤੇ ਮਾਂ ਬਣਨ ਵਿੱਚ ਕੋਈ ਵੀ ਸਮੱਸਿਆ ਨਹੀਂ ਆਵੇਗੀ। ਆਓ ਤੁਹਾਨੂੰ ਦੱਸਾਂਗੇ ਕੁਝ ਇਹ ਪੰਜ ਆਦਤਾਂ ਕਿਹੜੀਆਂ ਹਨ। ਭੋਜਨ ਦੀ ਚੋਣ ਤੁਹਾਡੀਆਂ ਬਹੁਤ ਸਾਰੀਆਂ ਸਰੀਰਕ ਸਮੱਸਿਆਵਾਂ ਦੀ ਜੜ੍ਹ ਹੈ। ਅੱਜ ਕੱਲ੍ਹ ਬਾਜ਼ਾਰੂ ਖਾਣਾ, ਜੰਕ ਫੂਡ, ਫਾਸਟ ਫੂਡ ਆਦਿ ਦਾ ਰੁਝਾਨ ਵੱਧ ਗਿਆ ਹੈ। ਅਜਿਹਾ ਭੋਜਨ ਖਾਣ ਨਾਲ ਵਜ਼ਨ ਵੱਧਦਾ ਹੈ ਅਤੇ PCOD ਦਾ ਖਤਰਾ ਬਣਦਾ ਹੈ। ਇਸ ਨਾਲ ਬੱਚੇਦਾਨੀ ਪ੍ਰਭਾਵਿਤ ਹੁੰਦੀ ਹੈ। ਸੋ ਅੱਜ ਤੋਂ ਹੀ ਘਰ ਦਾ ਖਾਣਾ ਖਾਣ ਦੀ ਆਦਤ ਅਪਣਾ ਲਓ ਅਤੇ ਬਾਹਰ ਦੇ ਭੋਜਨ ਤੋਂ ਤੋਬਾ ਕਰ ਦਿਓ। ਮਾਨਸਿਕ ਤਣਾਅ ਸਾਡੇ ਸਿਹਤ ਤੇ ਬੁਰਾ ਅਸਰ ਪਾਉਂਦਾ ਹੈ। ਮਹਿਲਾਵਾਂ ਮਾਨਸਿਕ ਤਣਾਅ ਦੀਆਂ ਵਧੇਰੇ ਸ਼ਿਕਾਰ ਹਨ, ਇਸ ਲਈ ਉਹਨਾਂ ਨੂੰ ਮਾਨਸਿਕ ਤਣਾਅ ਤੋਂ ਮੁਕਤ ਹੋਣ ਦੇ ਤਰੀਕੇ ਅਪਣਾਉਣੇ ਚਾਹੀਦੇ ਹਨ। ਯੋਗਾ ਅਤੇ ਮੈਡੀਟੇਸ਼ਨ ਇਸ ਦਾ ਇੱਕ ਵੱਡਾ ਹੱਲ ਹੋ ਸਕਦਾ ਹੈ। ਗਾਇਨੀਕੋਲੋਜਿਸਟ ਔਰਤਾਂ ਦੀਆਂ ਬਿਮਾਰੀਆਂ ਨੂੰ ਡੀਲ ਕਰਨ ਵਾਲਾ ਡਾਕਟਰ ਹੁੰਦਾ। ਹਰ ਮਹਿਲਾ ਨੂੰ ਸਾਲ ਵਿੱਚ ਇੱਕ ਵਾਰ ਗਾਇਨੀਕੋਲੋਜਿਸਟ ਤੋਂ ਚੈੱਕਅਪ ਜ਼ਰੂਰ ਕਰਵਾ ਲੈਣਾ ਚਾਹੀਦਾ ਹੈ। ਇਸ ਦੇ ਨਾਲ ਕਿਸੇ ਸਮੱਸਿਆ ਦੇ ਪੈਦਾ ਹੋਣ ਦਾ ਅੰਦੇਸ਼ਾ ਦੂਰ ਹੁੰਦਾ ਹੈ। ਆਪਣੀ ਡਾਈਟ ਵਿੱਚ ਪ੍ਰੋਟੀਨ ਨੂੰ ਨਿਯਮਤ ਮਾਤਰਾ ਵਿੱਚ ਸ਼ਾਮਿਲ ਕਰੋ। ਪਰਿਵਾਰ ਦੀ ਦੇਖਭਾਲ ਕਰਦਿਆਂ ਖੁਦ ਦੀ ਸਿਹਤ ਤੇ ਅਣਗੌਲੀ ਨਾ ਕਰੋ। ਜੇਕਰ ਮਾਸਾਹਾਰੀ ਭੋਜਨ ਖਾ ਲਓ, ਵਧੇਰੇ ਚੰਗੀ ਗੱਲ ਹੈ, ਨਹੀਂ ਪ੍ਰੋਟੀਨ ਦੇ ਸ਼ਾਕਾਹਾਰੀ ਸਰੋਤਾਂ ਨੂੰ ਭੋਜਨ ਦਾ ਜ਼ਰੂਰੀ ਹਿੱਸਾ ਬਣਾਓ। ਪਰ ਸਭ ਤੋਂ ਜ਼ਰੂਰੀ ਹੈ ਕਿ ਸਰੀਰਕ ਗਤੀਵਿਧੀ। ਬਦਲਦੀ ਜੀਵਨ ਸ਼ੈਲੀ ਵਿੱਚ ਬਹੁਤ ਸਾਰੇ ਲੋਕ ਸਰੀਰਕ ਅਤੇ ਅਨਐਕਟਿਵ ਜੀਵਨ ਜਿਉ ਰਹੇ ਹਨ। ਇਸ ਲਈ ਹਰ ਔਰਤ ਲਈ ਮਾਰਨਿੰਗ ਵਾਕ ਜ਼ਰੂਰੀ ਹੈ। ਤੁਸੀਂ ਕੋਈ ਵੀ ਐਕਸਰਸਾਈਜ਼ ਸ਼ਾਮਿਲ ਕਰ ਸਕਦੇ ਹੋ। ਐਦਾਂ ਹੀ ਹੈਲਥ ਨਾਲ ਜੁੜੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ।